ਅੰਮ੍ਰਿਤਸਰ ਦੇ ਵਿੱਚ ਇੱਕ ਸ਼ਰਾਬੀ ਨੌਜਵਾਨ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਉੱਥੇ ਹੀ ਇਸ ਸ਼ਰਾਬੀ ਨੌਜਵਾਨ ਨੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਹੱਥੋਂ-ਪਾਈ ਕਰਦਿਆਂ ਉਹਨਾਂ ਨੂੰ ਗਾਲਾਂ ਵੀ ਕੱਢੀਆਂ। ਪੁਲਿਸ ਵੱਲੋਂ ਜਿੱਥੇ ਪਹਿਲਾਂ ਨੌਜਵਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨੌਜਵਾਨ ਵੱਲੋਂ ਕੀਤੀ ਗਈ ਹੱਥਾਪਾਈ ਦੇ ਚੱਲਦੇ ਪੁਲਿਸ ਵੱਲੋਂ ਉਸ ਨੂੰ ਫੜ ਕੇ ਥਾਣੇ ਲਿਜਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਉਸ ਵੱਲੋਂ ਜ਼ਿਆਦਾ ਮਾਤਰਾ ਦੇ ਵਿੱਚ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ। ਇੰਨਾ ਹੀ ਨਹੀਂ, ਉਸ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਗਲ ਪੈਂਦਿਆਂ ਉਹਨਾਂ ਨੂੰ ਗਾਲਾਂ ਵੀ ਕੱਢੀਆਂ ਗਈਆਂ। ਇਸ ਵੀਡੀਓ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਰਾਬੀ ਨੌਜਵਾਨ ਪੁਲਿਸ ਦੇ ਨਾਲ ਬਹਿਸ ਕਰਦਾ ਤੇ ਗਾਲਾਂ ਕੱਢਦਾ ਦਿਖਾਈ ਦੇ ਰਿਹਾ ਹੈ।
ਕਿੱਦਾਂ ਹੱਥ ਪੈ ਰਹੇ ਆ, ਕਿੱਦਾਂ ਪੁਲਿਸ ਵਾਲੇ ਲੈ ਕੇ ਯਾਰ ਪੁਲਿਸ ਵਾਲੇ। ਮੈਂ ਕੋਈ ਦੋ ਨੰਬਰ ਦੀ ਕੀਤੀ ਆ? ਮੈਂ ਗਲਤੀ ਕੀਤੀ ਆ?
ਜਿੱਦਾਂ ਗੱਲ ਕਰ ਮੈਂ ਨਾ, ਜਿੱਦਾਂ ਗੱਲ ਕਰਦਾ ਉਦਾਂ ਕਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰ, ਮੈਂ ਇਹਨੂੰ ਹਾਰਨ ਦਿੱਤਾ।
ਖੋਲ।
ਤੂੰ ਕਰ।
ਤੂੰ ਖੋਲ। ਓਏ ਸਾਗਰ, ਤੂੰ ਖੋਲ ਜਿੱਦਾਂ ਤੂੰ ਪੰਜਾਬ ਪੁਲਿਸ। ਤੂੰ ਬਦਮਾਸ਼ੀ ਕਰੇਗਾ? ਤੂੰ ਬਦਮਾਸ਼ੀ ਕਰੇਗਾ?
ਵੀਰ ਜੀ, ਗਾਲ ਤੁਸੀਂ ਕੱਢ ਰਹੇ, ਮੈਂ ਨਹੀਂ ਕੱਢ ਰਿਹਾ, ਠੀਕ ਆ?
ਤੂੰ ਹਾਰ ਪਤਾ ਲੱਗਣ ਪਿਆ ਰੋਡ ਕ੍ਰੋਸ ਕਰਨੇ ਆ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਂਸਟੇਬਲ ਹਰਮਿਲਨ ਸਿੰਘ, ਥਾਣਾ ਛੇਹਰਟਾ ਤੋਂ ਪੋਸਟਿੰਗ ਆ, ਥਾਣਾ ਛੇਹਰਟਾ ਤੋਂ ਪੋਸਟਿੰਗ ਆ। ਅੱਜ ਮੇਰੀ ਧਰਨਾ ਡਿਊਟੀ ਸੀਗੀ ਰਣਜੀਤ ਐਵਨਿਊ ਸੀ ਬਲਾਕ ਮਾਰਕੀਟ ਦੇ ਵਿੱਚ।
ਹਾਂਜੀ।
ਮੈਂ ਧਰਨਾ ਡਿਊਟੀ ਤੋਂ ਆਫ ਤੋਂ ਆਪਣੇ ਘਰ ਜਾ ਰਿਹਾ ਸੀਗਾ ਮੈਂ, ਤੇ ਪਿੱਛੇ ਐਨਮ ਸਿਨੇਮੇ ਵਾਲੇ ਚੌਂਕ ਤੋਂ ਮੈਂ ਰਿਆਲਟੋ ਚੌਂਕ ਤੋਂ ਸਿੱਧਾ ਆ ਰਿਹਾ ਸੀਗਾ। ਇਹ ਰੋਂਗ ਸਾਈਡ ਨਿਕਲੇ, ਮੇਰੀ ਗੱਡੀ ਨਾਲ ਟੱਚ ਕਰਨ ਲੱਗੇ ਸੀਗੇ ਤੇ ਮੈਂ ਟੱਚ ਕਰਨ ਦੇ ਬਾਅਦ ਆਪਣੇ ਆਪ ਜਾਨ ਮੈਂ ਹਾਰਨ ਕੀਤਾ ਕਿ ਨਾ ਟੱਚ ਨਾ ਕਰਨ ਜਾਣ। ਮੈਂ ਹਾਰਨ ਕੀਤਾ ਤੇ ਬੈਕ ਤੋਂ ਫੋਨ ਕਰਕੇ ਮੈਨੂੰ ਫੱਕ ਦੀ ਉਂਗਲ ਕਰ ਰਿਹਾ ਕਿ ਮੈਨੂੰ ਗਾਲਾਂ ਕੱਢ ਰਿਹਾ ਮਾਂ ਭੈਣ ਦੀਆਂ, ਤੂੰ ਲੰਘ ਜਾ, ਐਂ ਕਰਕੇ, ਐਂ ਕਰ ਲੈ, ਐਂ ਕਰ ਲੈ। ਤੇ ਮੈਂ ਬਾਈ ਦੇ ਲਾਗੇ, ਮੋਟਰਸਾਈਕਲ ਦੇ ਲਾਗੇ, ਮੈਂ ਬਾਈ ਯਾਰ ਗਾਲਾਂ ਕਾਹਤੋਂ ਕੱਢ ਰਿਹਾ? ਕਹਿੰਦਾ ਤੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ। ਮੈਂ ਐਕਸਪਲੇਨ ਨਹੀਂ ਕਰ ਸਕਦਾ ਜੋ ਗਾਲਾਂ ਕੱਢੀਆਂ। ਤੁਸੀਂ ਟੀਵੀ ਸਕਰੀਨ ਤੇ, ਮੈਂ ਇਹ ਚੀਜ਼ਾਂ ਨਹੀਂ ਕਹਿ ਸਕਦਾ। ਮੈਂ ਐਜ਼ ਏ ਪਰਸਨਲ ਤੁਹਾਨੂੰ ਦੱਸ ਦਾਂਗਾ ਕਿ ਜੋ ਉਹਨੇ ਮੈਨੂੰ ਗਾਲਾਂ ਕੱਢੀਆਂ। ਮੈਂ ਜਦ ਗੱਡੀ ਭਾਟੀਆ ਗਨ ਹਾਊਸ ਦੇ ਨਾਲ ਇੱਥੇ ਮੈਂ ਟਾਇਰਾਂ ਵਾਲੀ ਦੁਕਾਨ ਦੇ ਨਾਲ ਗੱਡੀ ਸਾਈਡ ਤੇ ਕੀਤੀ।
ਹਾਂਜੀ।
ਮੈਂ ਉਤਰ ਕੇ ਕਿਹਾ, ਮੈਂ ਬਾਈ ਤੂੰ ਗਾਲਾਂ ਕਾਹਤੋਂ ਕੱਢ ਰਿਹਾ? ਮੇਰਾ ਕਾਲਰ ਫੜ ਕੇ ਕਹਿ ਰਿਹਾ ਸਿੱਧਾ ਕਿ ਤੂੰ ਐਂ ਕਰਦਾ, ਤੂੰ ਮੁਲਾਜ਼ਮ ਹੋਏਗਾ, ਤੈਨੂੰ ਡਰਦੇ ਥੋੜੀ ਨਾ, ਤੈਨੂੰ ਐਂ ਠੋਕ ਦਾਂਗੇ, ਤੈਨੂੰ ਐਂ ਕਰ ਦਾਂਗੇ, ਸਾਡੇ ਫਲਾਣੇ ਮਿਨਿਸਟਰ ਵਾਕਫ ਹੈ, ਸਾਡੇ ਫਲਾਣੇ ਵਾਕਫ ਹੈ। ਇਹ ਪਰਸਨ ਮੈਨੂੰ ਨਹੀਂ ਪਤਾ ਇੱਥੇ ਟਾਇਰ ਪਵਾ ਰਹੇ ਸੀਗੇ, ਇਹੀ ਦੱਸਣਗੇ ਕੀ ਕਰ ਰਹੇ ਸੀਗੇ, ਮੈਨੂੰ ਨਹੀਂ ਪਤਾ ਕੀ ਕਰ ਰਹੇ ਸੀਗੇ। ਇਹਨਾਂ ਨੇ ਫੜ ਕੇ ਮੈਨੂੰ ਰੋਕਿਆ, ਇਹਨਾਂ ਨੇ ਮੈਨੂੰ ਪਿੱਛੇ ਕੀਤਾ ਕਿ ਉਹਨੂੰ ਫੜ ਕੇ ਤੂੰ ਭਾਈ ਪੁਲਿਸ ਮੁਲਾਜ਼ਮ ਦੇ ਗਲ ਕਿਉਂ ਪੈ ਰਿਹਾ?
ਪਰ ਤੁਸੀਂ ਤੁਹਾਡੀ ਔਨ ਡਿਊਟੀ, ਤੁਹਾਡੀ ਤੁਸੀਂ ਵਰਦੀ ਪਾਈ ਆ, ਤੁਹਾਡੇ ਗਲ ਪੈਣ ਡਿਆ ਵਾ, ਵੀ ਹੁਣ ਕੀ ਕਾਰਵਾਈ ਹੋਣੀ ਚਾਹੀਦੀ?
ਸਰ, ਮੈਂ ਤੇ ਇਹੀ ਚਾਹੁੰਦਾ, ਔਨ ਡਿਊਟੀ ਮੇਰੇ ਵਰਦੀ ਪਾਈ ਦੇ ਗਲ ਪੈ ਰਿਹਾ, ਉਹਦੇ ਬਣਦੀ ਕਾਰਵਾਈ। ਮੈਂ ਐਜ਼ ਏ ਫੁੱਲ ਡਰਿੰਕ ਹੈ ਸਰ, ਕਿਸੇ ਦੇ ਕਾਬੂ ਨਹੀਂ ਆਣਾ।
ਪੀਤੀ ਹੋਈ ਸੀ ਭਾਜੀ?
ਤੁਹਾਡੇ ਪ੍ਰੈਸ ਰਿਪੋਰਟਰ ਵੀ ਬਾਈਟ ਕਰੇ, ਤੁਹਾਡੇ ਪ੍ਰੈਸ ਰਿਪੋਰਟਰ ਵਾਲਿਆਂ ਨੇ ਗਲ ਪਿਆ। ਜੇ ਐਜ਼ ਏ ਪਬਲਿਕ ਪਰਸਨ, ਕੋਈ ਸਿਵਲ ਦੇ ਪਰਸਨ ਸੀਗੇ ਜਾਂ ਸਰਦਾਰ ਜੀ ਖੜੇ ਨੇ, ਆ ਬਾਈ ਖੜੇ ਨੇ, ਹਰ ਕਿਸੇ ਦੇ ਗਲ ਪੈ ਰਿਹਾ। ਕਿ ਮੈਂ ਪਬਲਿਕ ਵਿੱਚ ਖੜ ਕੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਸਰ, ਜਦ ਪੁਲਿਸ ਮੁਲਾਜ਼ਮ ਦੇ ਤੁਸੀਂ ਪਬਲਿਕ ਡਰਿੰਕ ਕਰਕੇ ਤੁਸੀਂ ਪੁਲਿਸ ਮੁਲਾਜ਼ਮ ਦੇ ਗਲ ਪੈ ਰਹੇ ਹੋ, ਕੱਲ ਨੂੰ ਕੀ ਕਰ ਸਕਦੇ ਹੋ?
ਠੀਕ ਹੈ ਜੀ।